ਬਾਬਾ ਸ੍ਰੀ ਆਪ ਦੇ ਸਰਬੰਧ ਦਾ ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ।
ਜਿਹੜਾ ਇਹ ਅਰਦਾਸ ਕਰ ਰਿਹਾ ਗ੍ਰੰਥੀ, ਪਹਿਲਾਂ ਤਾਂ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਬਿਨਾਂ ਇਤਿਹਾਸ ਪੜ੍ਹੇ ਤੋਂ ਇਹ ਤੀਆਂ ਦੀ ਅਰਦਾਸ ਕਰ ਰਿਹਾ ਹੈ। ਅਸੀਂ ਤਾਂ ਉਹਨਾਂ ਖਾਤਰ ਮਤਲਬ ਗਲ ਕਟਾਏ ਨੇ। ਮਤਲਬ ਤੀਆਂ ਦਾ ਤਿਉਹਾਰ, ਉਹ ਤਿਉਹਾਰ ਹੈ ਬੇਸ਼ਰਮਾ, ਇਹ ਕੋਈ ਤਿਉਹਾਰ ਹੈ ਤੀਆਂ ਦਾ? ਇਹ ਇਹ ਤੁਸੀਂ ਕਹਾ ਜੋੜ ਮੇਲਾ ਵੀ ਬਣਾਤਾ। ਇਹ ਜੋੜ ਮੇਲੇ ਤਾਂ ਸਾਡੇ ਗੁਰੂਆਂ ਦੇ ਨੇ, ਇਹ ਤੁਸੀਂ ਤੀਆਂ ਦਾ ਤਿਉਹਾਰ ਹੀ ਮਤਲਬ ਜੋੜ ਮੇਲਾ ਬਣਾਤਾ। ਦੂਜੀ ਗੱਲ,
ਅੱਟਾ ਪਿੰਡ ਦਾ ਕੋਈ ਇਹ ਗ੍ਰੰਥੀ ਸਿੰਘ ਹੈ, ਦੇਖੋ।
ਨਾਮ ਚਿੱਤ ਆਵੇ ਸੁੱਖ ਹੋਵੇ, ਗੁਰੂ ਨਾਨਕ ਨਾਮ ਚੜ੍ਹਦੀ।
ਜਿਹੜੇ ਸਾਡੇ ਸਿੰਘ ਮੱਸੇ ਰੰਗੜ ਦਾ ਸਿਰ ਲਿਆਏ ਸੀ ਵੱਢ ਕੇ ਕਿ ਨਾ, ਇਹ ਇਹੋ ਜਿਹੇ ਮੱਸੇ ਰੰਗੜ ਦਾ ਸਿਰ ਲਿਆਉਣਗੇ ਵੱਢ ਕੇ, ਜਿਹੜੇ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਨ- ਇਹ ਅਰਦਾਸ ਹੋ ਰਹੀ ਹੈਗੀ।
ਇਹ ਅਰਦਾਸ ਹੋ ਰਹੀ ਹੈ ਜੀ? ਅੱਛਾ।
ਹਾਂ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਅੱਜ ਨਚਾਈਆਂ ਜਾਂਦੀਆਂ ਨੇ, ਇਹ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਗਈਆਂ ਨੇਗੀਆਂ, ਜਿਵੇਂ ਪੰਚਾਇਤਾਂ ਹੋ ਗਈਆਂ ਜਾਂ ਆਪ ਦੇ ਪਿੰਡ ਜਿੱਥੇ ਵੀ ਕਿਤੇ ਪਿੰਡਾਂ ਦੇ ਵਿੱਚ ਦਫਾੜ ਹੋ ਰਿਹਾ ਕੰਮ, ਜਿੱਦੋ ਜਿੱਦ ਦੇ ਵਿੱਚ ਉਹ ਕਹਿੰਦਾ ਮੈਂ ਵੱਧ ਨਚਾਵਾਂ ਧੀਆਂ ਭੈਣਾਂ ਨੂੰ ਡੀਜੇ ਲਾ ਕੇ, ਉਹ ਕਹਿੰਦਾ ਮੈਂ ਵੱਧ ਨਚਾਵਾਂ। ਦੇਖੋ, ਪੰਜਾਬ ਦੀ ਧਰਤੀ ਹੋਵੇ, ਸਾਨੂੰ ਇਹਦੇ ਵਿੱਚ ਇੱਥੇ ਗਾਉਣ ਵਜਾਉਣ ਦੇ ਪ੍ਰਤੀ ਸਾਨੂੰ ਦੀਵਾਨ ਲਵਾਉਣੇ ਚਾਹੀਦੇ ਨੇਗੇ, ਗੁਰਸਿੱਖੀ ਨਾਲ ਸਾਨੂੰ ਜੋੜਨਾ ਚਾਹੀਦਾ ਹੈ। ਜਿਹੜੀਆਂ ਅੱਜ ਸਾਡੀਆਂ ਧੀਆਂ ਭੈਣਾਂ ਨਿੱਕੀਆਂ ਨਿੱਕੀਆਂ ਲਾ ਲਓ ਤੁਸੀਂ, ਘੱਗਰੇ ਪਾ ਕੇ ਡੀਜਿਆਂ ਦੇ ਉੱਤੇ, ਗੰਦੇ ਗੀਤਾਂ ਦੇ ਉੱਤੇ ਨੱਚਦੀਆਂ ਨੇ, ਇਹ ਬੜੀ ਸ਼ਰਮ ਲਾਇਕ ਗੱਲ ਹੈਗੀ। ਅਸੀਂ ਪਿੰਡਾਂ ਦੇ ਜਿੰਨੇ ਵੀ ਸਰਪੰਚ ਨੇ, ਪੰਚਾਇਤ ਹੈਗੀ ਜਾਂ ਹੋਰ ਵੀ ਮੋਹਤਬਰ ਬੰਦੇ ਨੇਗੇ, ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਤੇ ਕੋਈ ਸਮਾਂ ਸੀ ਜਦੋਂ ਕੋਈ ਐਤਵਾਰ ਦਾ ਦਿਨ ਰੱਖਿਆ ਜਾਂਦਾ ਸੀਗਾ ਤੇ ਸਾਰੀਆਂ ਧੀਆਂ ਭੈਣਾਂ ਨੂੰ ਜੋ ਚਾਲੀ ਸਾਲ ਤੋਂ ਥੱਲੇ ਲੜਕੀਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਛਾਂਟ ਕੇ ਉਹਨਾਂ ਨੂੰ ਨੰਗੀਆਂ ਕਰਕੇ ਨਚਾਇਆ ਜਾਂਦਾ ਸੀ। ਜਿਹੜੀ ਉਹਨਾਂ ਦੇ ਵਿੱਚੋਂ ਸੋਹਣੀ ਪਸੰਦ ਆਉਂਦੀ ਸੀ, ਉਹਦੇ ਨਾਲ ਨਿਕਾਹ ਕੀਤਾ ਜਾਂਦਾ ਸੀਗਾ। ਤਾਂ ਅੱਜ ਇਹ ਸਾਡੇ ਲਾ ਲਓ ਡੀਜੇ ਲਵਾ ਕੇ ਹੁਣ ਸਾਡੀਆਂ ਪੰਚਾਇਤਾਂ, ਸਰਪੰਚ, ਇਹ ਕੰਮ ਕਿਹਨੇ ਕੀਤਾ ਹੈ? ਸਰਕਾਰਾਂ ਨੇ। ਸਰਕਾਰਾਂ ਨੇ ਇਹਨਾਂ ਨੂੰ ਪੈਸੇ ਦੇਣੇ ਸ਼ੁਰੂ ਕਰਤੇ, ਫੰਡ ਦੇਣਾ ਸ਼ੁਰੂ ਕਰਤਾ, ਇਹਦੇ ਵਿੱਚ ਛਕਣ ਛਕਾਉਣ ਨੂੰ ਵੀ ਬਣ- ਬਣਦਾ ਹੈ। ਪਰ ਇਹ ਸ਼ਰਮ ਲਾਇਕ ਗੱਲ ਹੈ। ਸ਼ਰਮ ਲਾਇਕ ਗੱਲ ਇਹ ਹੈ, ਦੇਖੋ ਇੱਥੇ ਗ੍ਰੰਥੀ ਸਿੰਘ ਨੇ ਅਰਦਾਸ ਬੇਨਤੀ ਕਰੀ, ਆਹ ਕੁੜੀਆਂ ਦੇਖੋ ਨੱਚਣ ਲੱਗ ਰਹੀਆਂ ਨੇ। ਆਹ ਸੁਣ ਲਓ।
ਜੇ ਉਹ ਕੋਈ ਗਵਾਂਢੀ ਦਾ ਮੁੰਡਾ ਕੋਈ ਕੋਈ ਟਰੈਕ ਦੇ ਉੱਤੇ ਲਾ ਦੇ ਡੀਜਾ ਜਾਂ ਕੋਈ ਸਪੀਕਰ ਲਾ ਦੇ, ਅਸੀਂ ਉਹਦੇ ਨਾਲ ਮਰਨ ਮਾਰਨ ਤੇ ਹੋ ਜਾਂਦੇ ਆਂਗੇ। ਜੇ ਸਪੀਕਰ ਦੀ ਆਵਾਜ਼, ਗੁਰੂ ਘਰ ਦੀ ਆਵਾਜ਼, ਬਾਣੀ ਘੰਟਾ ਦੋ ਘੰਟੇ ਜਾਂ ਦਸ ਮਿੰਟ ਵੱਧ ਪੜ੍ਹੀ ਜਾਵੇ, ਉਹਦੇ ਉੱਤੇ ਕਿੰਤੂ ਪਰੰਤੂ ਹੋਣ ਲੱਗ ਜਾਂਦਾ। ਇਹ ਬਹੁਤ ਹੀ ਸ਼ਰਮ ਲਾਇਕ ਗੱਲ ਹੈ। ਗੁਰੂਆਂ ਪੀਰਾਂ ਦੀ ਧਰਤੀ ਹੈ। ਜਿੰਨੇ ਵੀ ਪਿੰਡਾਂ ਦੇ ਸਰਪੰਚ ਨੇ, ਪੰਚਾਇਤਾਂ ਨੇ, ਇਹਨਾਂ ਨੂੰ ਸਮਝਣਾ ਚਾਹੀਦਾ, ਸੋਚਣਾ ਚਾਹੀਦਾ।
ਇਹ ਜੀ ਵਿੱਚ ਕਮੈਂਟਾਂ ਦੇ ਵਿੱਚ ਕਹਿੰਦੇ ਨੇ ਵੀ ਜਦੋਂ ਆਪਣਾ ਵਿਆਹ ਹੁੰਦੇ ਨੇ, ਉੱਥੇ ਆਰਕੈਸਟਰਾ ਵਾਲੀਆਂ ਮੂਹਰੇ ਨੱਚਦੇ ਹੋ, ਸਾਰੇ ਪਰਿਵਾਰ ਬੈਠੇ ਹੁੰਦੇ ਨੇ, ਵੀ ਉਦੋਂ ਤਾਂ ਬੋਲਦੇ ਨਹੀਂ।
ਬਹੁਤ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਉੱਥੇ ਅਸੀਂ ਗੱਤਕੇ ਵਾਲੇ ਸਿੰਘ ਵੀ ਲਿਜਾ ਸਕਦੇ ਆਂਗੇ ਤੇ ਉੱਥੇ ਅਸੀਂ ਕਥਾ ਵਿਚਾਰ ਵੀ ਕਰਵਾ ਸਕਦੇ ਆਂਗੇ।
ਇਹ ਜਿਵੇਂ ਹੁਣ ਗ੍ਰੰਥੀ ਸਿੰਘ ਨੇ ਅਰਦਾਸ ਕਰੀ ਹੈ,
ਬਹੁਤ ਨਿੰਦਣਯੋਗ ਗੱਲ ਹੈ।
ਇਹਦੇ ਬਾਰੇ ਦੱਸੋ।
ਅਸੀਂ ਇਹਨੂੰ ਗ੍ਰੰਥੀ ਸਿੰਘ ਹੀ ਨਹੀਂ ਮੰਨਦੇ।
ਨਾ ਹੈਗਾ ਜੀ, ਗਾਤਰਾ ਪਾਇਆ ਹੋਇਆ, ਅਰਦਾਸ ਕਰ ਰਿਹਾ ਹੈ।
ਭੇਖ ਦਿਖਾਵੇ ਜਗਤ ਕੋ ਲੋਗਣ ਕੋ ਬਸ ਕੀਨੇ ਭੇਖ ਧਾਰਿਆ ਹੋਏ ਸਿੱਖੀ ਦਾ।
ਬਾਬਾ ਜੀ, ਇੱਕ ਹੋਰ ਗੱਲ ਆ, ਇਹ ਤੇ ਤੁਸੀਂ ਕਾਰਵਾਈ ਹੋਣੀ ਚਾਹੀਦੀ ਹੈ ਨਾ ਤੁਹਾਡੇ ਤੋਂ।
ਹੋਣੀ ਚਾਹੀਦੀ ਹੈ। ਅਸੀਂ ਸਾਰੇ ਹੀ ਸਿੱਖ ਪੰਥ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਸੰਸਥਾਵਾਂ ਚੱਲਦੀਆਂ ਨੇ, ਸਿੰਘ ਨੇਗੇ ਸਾਡੇ ਯੋਧੇ ਨੇ, ਇਹਦੇ ਨੱਥ ਪਾਉਣ ਛੇਤੀ ਤੋਂ ਛੇਤੀ, ਗਾਹਾਂ ਵਾਸਤੇ ਕਿਤੇ ਜਾ ਕੇ ਹੋਰ ਨਾ ਅਰਦਾਸ ਬੇਨਤੀ ਕਰੇ। ਅਸੀਂ ਹੁਣ ਇਹ ਅਰਦਾਸਾਂ ਬੇਨਤੀਆਂ ਕਰਿਆ ਕਰਾਂਗੇ ਨੱਚਣ ਵਾਸਤੇ, ਗੰਦੇ ਗੀਤ ਸੁਣਨ ਵਾਸਤੇ। ਇਹ ਸਾਨੂੰ ਸਾਡਾ ਸਿਧਾਂਤ ਥੋੜੀ ਹੈ ਇਹ ਸਿੱਖੀ ਦਾ। ਉਸ ਲੜਕੀ ਨੇ ਲਾ ਲਓ ਤੁਸੀਂ ਕਕਾਰ ਨਹੀਂ ਲਾਹੇ, ਬੜੀ ਅਣਖ ਵਾਲੀ, ਬੜੀ ਉਹ ਅਣਖ ਵਾਲੀ ਸੀ। ਉਹਦਾ ਮਾਨ ਸਨਮਾਨ ਵੀ ਕੀਤਾ ਹੈ ਆਪਣੇ ਸਿੱਖ ਜਥੇਬੰਦੀਆਂ ਨੇ। ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਯੋਧੀਆਂ ਹੋਣੀਆਂ ਚਾਹੀਦੀਆਂ ਨੇ ਜੋ ਸਾਡੀਆਂ ਬੀਬੀਆਂ ਲੜਕੀਆਂ ਨੇ। ਦੇਖੋ ਕਿੱਡਾ ਵੱਡਾ ਉਹਨੇ ਫਰਜ਼ ਨਿਭਾਇਆ ਹੈਗਾ ਗੁਰਸਿੱਖੀ ਦਾ। ਅਸੀਂ ਉਹਨੂੰ ਕਹਿ ਸਕਦੇ ਹਾਂ ਵੀ ਇਹ ਹੈ ਗੁਰਸਿੱਖੀ ਵਾਲੀ ਲਾਈਨ, ਜਿਹੜੀ ਬਹੁਤ ਜ਼ਿਆਦਾ ਉਹ ਲਾ ਲਓ ਤੁਸੀਂ, ਉਹਨੇ ਕਿਸੇ ਦੀ ਪਰਵਾਹ ਨਹੀਂ ਮੰਨੀ, ਪਰ ਗੁਰੂ ਦੇ ਕਕਾਰ ਨਹੀਂ ਲਾਹੇ, ਪੇਪਰ ਦੇਣ ਨਹੀਂ ਗਈ ਉਹ ਅੰਦਰ। ਰਾਜਸਥਾਨ ਦੀ ਸਰਕਾਰ ਵੀ ਈਨ ਮੰਨ ਗਈ ਵੀ ਅੱਗੇ ਤੋਂ ਅਸੀਂ ਇਹੋ ਜਿਹਾ ਕੁਝ ਨਹੀਂ ਕਰਾਂਗੇ। ਦੇਖੋ ਪੰਜਾਬ ਦੀ ਲੜਕੀ ਨੇ ਕਿੰਨਾ ਵਧੀਆ ਸੰਘਰਸ਼ ਲੜਿਆ ਇਹ, ਉਹਦਾ ਮਾਣ ਸਨਮਾਨ ਵੀ ਸਿੱਖ ਜਥੇਬੰਦੀਆਂ ਨੇ ਕੀਤਾ ਹੈ। ਅਸੀਂ ਉਹ ਲੜਕੀ ਦਾ, ਬੀਬੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਿੰਦਣਯੋਗ ਗੱਲ ਹੈਗੀ ਇਹ। ਪਿੱਛੇ ਜਿਹੇ ਇੱਕ ਵੀਡੀਓ ਹੋਰ ਵਾਇਰਲ ਹੋਈ ਸੀ, ਜਿਹੜਾ ਨਾਈ ਆਪਣਾ ਨਾਈਆਂ ਦੀ ਜੋ ਕਾਟਾਗਿਰੀ ਕਰਦੇ ਨੇ, ਕੇਸ ਦਾੜੀ ਕੱਟਦੇ ਨੇ, ਉਹਨਾਂ ਦੇ ਉੱਤੇ ਵੀ ਉਹ ਟੈਂਪੂ ਦੇ ਵਿੱਚ ਮਹਾਰਾਜ ਲਿਜਾ ਕੇ ਤੇ ਦੁਕਾਨ ਦੀ ਮਹੂਰਤ ਕਰਨ ਗਿਆ ਸੀ, ਉਹਦੇ ਵੀ ਬੜੇ ਛਿੱਤਰ ਪਰੋਲ ਹੋਈ ਹੈ, ਉਹਨੂੰ ਵੀ ਬੜਾ ਡੰਡ ਲਾਇਆ ਗਿਆ ਹੈ ਗ੍ਰੰਥੀ ਸਿੰਘ ਨੂੰ। ਤੇ ਅਸੀਂ ਸਾਰੇ ਹੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਵੀ ਥੋੜਾ ਜਿਹਾ ਸਮਝ ਨਾਲ ਕਿਸੇ ਆਪਣਾ ਜਾਂ ਟਕਸਾਲ ਦੇ ਵਿੱਚੋਂ ਜਾਂ ਨਿਹੰਗ ਸਿੰਘਾਂ ਤੋਂ ਸਿੱਖਿਆ ਕਰੋ ਵੀ ਮਰਜ਼ਾਦਾ ਕੀ ਹੈ ਸਾਡੀ, ਸਾਡੀ ਕੀ ਮਰਜ਼ਾਦਾ ਹੈ। ਅਸੀਂ ਅੱਜ ਡੇਰਿਆਂ ਦੇ ਵਿੱਚ ਗੂਗਿਆਂ ਤੇ ਮੜੀਆਂ ਮਸਾਣੀਆਂ ਤੇ ਗਾਤਰੇ ਪਾ ਕੇ ਅਸੀਂ ਭੌਂਕਦੇ ਫਿਰਦੇ ਹਾਂ। ਜਦੋਂ ਸਾਡੇ ਅਸੀਂ ਪੁੱਛਾਂ ਵਾਲਿਆਂ ਲਵੇ ਬੜੇ ਦੇਖਦੇ ਹਾਂ ਗਾਤਰੇ ਵਾਲਿਆਂ ਨੂੰ, ਜਿਨ੍ਹਾਂ ਦੇ ਗਾਤਰੇ ਪਾਏ ਹੋਏ ਨੇ ਕਿ ਨਾ, ਉਹ ਪੁੱਛਾਂ ਵਾਲਿਆਂ ਲਵੇ ਵੀ ਬਹੁਤ ਜਾਂਦੇ ਨੇਗੇ।
ਪੁੱਛ ਵਾਲਿਆਂ ਲਵੇ
ਜਦੋਂ ਸਾਡੇ ਗੁਰੂ ਤੋਂ ਹੀ ਨੇ ਉਹਨਾਂ ਨੂੰ ਕੋਈ ਲਾਭ ਪ੍ਰਾਪਤ ਹੁੰਦਾ, ਇੱਥੋਂ ਸਾਰਾ ਕੁਝ ਮਿਲਦਾ। ਜੇ ਅਸੀਂ ਗੁਰੂ ਦੀ ਸ਼ਰਨ ਚ ਆਈਏ, ਮਹਾਰਾਜ ਦੇ ਚਰਨਾਂ ਚ ਆਈਏ, ਅਰਦਾਸ ਬੇਨਤੀ ਕਰੀਏ, ਬਾਣੀ ਪੜ੍ਹੀਏ, ਸੇਵਾ ਕਰੀਏ, ਸਿਮਰਨ ਕਰੀਏ, ਸਾਨੂੰ ਘਾਟ ਹੀ ਨਹੀਂ ਛੱਡਦਾ ਸੱਚੇ ਪਾਤਸ਼ਾਹ। ਸਤਿਗੁਰੂ ਸੱਚੇ ਪਾਤਸ਼ਾਹ ਸਾਰੀ ਦੁਨੀਆ ਦਾ ਮਾਲਕ ਹੈਗਾ, ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਪਰ ਇਹ ਭੜਕਦੇ ਫਿਰਦੇ ਨੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਸਿੱਖ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਤਿਉਹਾਰ ਬਣਾਤਾ, ਇਹਦਾ ਦੇਖੋ ਜੋੜ ਮੇਲਾ ਬਣਾਤਾ ਇਹ ਗ੍ਰੰਥੀ ਸਿੰਘ ਨੇ ਅਰਦਾਸ ਕਰਕੇ, ਬਹੁਤ ਹੀ ਨਿੰਦਣਯੋਗ ਗੱਲ ਹੈ।
ਪੱਖਾ ਚਲਾਏ, ਪੱਖਾ ਚਲਾਏ।
ਇਹ ਤੇ ਛੇਤੀ ਤੋਂ ਛੇਤੀ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਇੱਕ ਬਾਬਾ ਜੀ, ਉਹ ਰਾਜਸਥਾਨ 'ਚ ਕਕਾਰ ਨਹੀਂ ਲੜਕੀ ਨੂੰ ਪੇਪਰ ਨਹੀਂ ਦੇਣ ਦਿੱਤਾ ਸੀ, ਉਹਦਾ ਕੀ ਬਣਿਆ?
ਇਹਦਾ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਕੀ ਬਣਿਆ। ਇਹ ਸਾਡੇ ਜਿਹੜੇ ਪੰਜਾਬ ਦੇ ਲੋਕ ਮਤਲਬ ਜਮਈ ਜਿਵੇਂ ਆਪਾਂ ਕਹਿ ਦਈਏ ਤਾਂ ਸਿੱਖੀ ਨੂੰ ਘਾਣ ਕਰਨ ਤੇ ਲੱਗੇ ਹੋਏ ਨੇ। ਇੱਕ ਪਾਸੇ ਤਾਂ ਸਾਨੂੰ ਬਾਹਰਲੀਆਂ ਸਟੇਟਾਂ ਸਾਨੂੰ ਮਤਲਬ ਉੱਥੇ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਜਾਂਦਾ ਸਾਡੀ ਲੜਕੀ ਨੂੰ, ਉਹਦੇ ਕਕਾਰ ਵੀ ਮਤਲਬ ਲਹਾਏ ਗਏ ਸਾਰੇ, ਉਹਦੇ ਵਿੱਚ ਡੇਗੇ ਗਏ। ਤਾਂ ਇਹ ਸਾਨੂੰ ਕਿਉਂ ਨਹੀਂ ਮਤਲਬ ਇਹ ਇਨਸਾਫ ਮਿਲ ਰਿਹਾ? ਮਤਲਬ ਜਦੋਂ ਗੁਰੂ ਗੁਰੂਆਂ ਨੂੰ ਮੰਨਦੇ ਰਹੇ, ਸਾਡਾ ਪ੍ਰਧਾਨ ਮੰਤਰੀ ਵੀ ਮੰਨ ਰਿਹਾ, ਉਹ ਵੀ ਕੋਈ ਨਾ ਕੋਈ ਦਿਨ ਮਨਾਉਂਦਾ। ਇਹ ਕਿਹੜੀ ਇਹੋ ਜਿਹੀ ਸਟੇਟ ਆ ਗਈ? ਇਹ ਜਿਹਾ ਉਹ ਕੀ ਮਤਲਬ ਕਿੱਡੇ ਕੁ ਵੱਡੇ ਉਹ ਗੰਨ ਮੈਂ ਗੰਨ ਸੀ ਉਹਦੇ ਕੋਲੇ ਵੀ ਪੇਪਰਾਂ ਜਾ ਕੇ ਉਹ ਚਲਾਉਣ ਦੀ। ਕੀ ਗੱਲ, ਸਾਡੇ ਕਕਾਰ ਪਾ ਕੇ ਅਸੀਂ ਜਾ ਨਹੀਂ ਸਕਦੇ, ਅਸੀਂ ਬਹਿ ਨਹੀਂ ਸਕਦੇ?
ਦਾ ਪ੍ਰੋਗਰਾਮ ਬਾਦਸ਼ਾਹ ਜੀ ਰੱਬ ਕਰਦੀ ਆਗਿਆ ਬਸ ਕਰੋ ਜੀ। ਛੇ ਪਿਆਰੇ ਮੇਲੇ ਜੋ ਮਿਲਿਆ ਆਪ ਜੀ ਦਾ ਪਿਤ ਨਾਮ ਚੱਲੇ ਆਵੇ ਸੁੱਖ ਹੋਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ।
ਤੇਰੇ ਲੜ ਲੱਗੀਆਂ ਵੇ ਰਾਂਝਿਆ, ਐਡੀ ਲੰਬ ਵਿੱਚ ਲੰਬੀ ਗੁੱਤ ਕਰਕੇ, ਨੀ ਅੱਖ ਤੇ ਬਲੈਕ ਸ਼ੇਡ ਕਰਕੇ।
ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਇਸ ਪ੍ਰਕਾਰ ਦੇ ਚੱਲਣ ਦੇ ਆਸ਼ੀਰਵਾਦ ਲੈ ਕੇ ਪਾਤਸ਼ਾਹ ਜੀ ਆਪ ਦੇ ਸਤਿ ਦਾ ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ।
ਤੇਰੇ ਲੜ ਲੱਗੀਆਂ।
ਜੋੜ ਮੇਲਾ ਮਨਾਉਂਦੇ ਹੋਏ
ਹਾਂਜੀ ਬਾਬਾ ਜੀ, ਕੀ ਕਹੋਗੇ? ਅਰਦਾਸ ਹੋ ਰਹੀ ਹੈਗੀ ਵੀ ਗਾਉਣ ਵਜਾਉਣ ਦੀ ਅਰਦਾਸ ਕਰੀਏਗੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਇਹ ਅਰਦਾਸ ਕਰ ਰਿਹਾ ਗ੍ਰੰਥੀ, ਪਹਿਲਾਂ ਤਾਂ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਬਿਨਾਂ ਇਤਿਹਾਸ ਪੜ੍ਹੇ ਤੋਂ ਇਹ ਤੀਆਂ ਦੀ ਅਰਦਾਸ ਕਰ ਰਿਹਾ। ਅਸੀਂ ਤਾਂ ਉਹਨਾਂ ਖਾਤਰ ਮਤਲਬ ਗਲ ਕਟਾਏ ਨੇ। ਇਹ ਔਰੰਗਜ਼ੇਬ ਤੀਆਂ ਲਵਾਉਂਦਾ ਹੁੰਦਾ ਸੀ। ਜਿਹੜੀ ਅੱਜ ਮਹਿੰਦੀ ਵੀ ਲੱਗ ਰਹੀ ਹੈ ਕਿ ਨਾ ਸਾਡੇ, ਉਹ ਮਹਿੰਦੀ ਆ ਕੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕੁੜੀਆਂ ਨੂੰ ਇਕੱਠੀ ਕਰਕੇ ਮਹਿੰਦੀ ਲਾ ਕੇ ਜਾਂਦੇ, ਉਹਦੇ ਲਾ ਕੇ ਜਾਂਦੇ ਜਿਹੜੀ ਉਹਨਾਂ ਨੂੰ ਪਸੰਦ ਹੁੰਦੀ, ਫਿਰ ਉਹ ਮਤਲਬ ਆਪਦੇ ਲੈ ਜਾਂਦੇ। ਤੇ ਇਹ ਇਹਨਾਂ ਨੂੰ ਬਣਾ ਲਿਆ, ਉਹ ਕਹਿ ਰਿਹਾ ਤੇ ਮਤਲਬ ਤੀਆਂ ਦਾ ਤਿਉਹਾਰ, ਉਹ ਤਿਉਹਾਰ ਹੈ ਬੇਸ਼ਰਮਾ, ਇਹ ਕੋਈ ਤਿਉਹਾਰ ਹੈ ਤੀਆਂ ਦਾ? ਇਹ ਇਹ ਤੁਸੀਂ ਕਹਾ ਜੋੜ ਮੇਲਾ ਵੀ ਬਣਾਤਾ। ਇਹ ਜੋੜ ਮੇਲੇ ਤਾਂ ਸਾਡੇ ਗੁਰੂਆਂ ਦੇ ਨੇ, ਇਹ ਤੁਸੀਂ ਤੀਆਂ ਦਾ ਤਿਉਹਾਰ ਹੀ ਮਤਲਬ ਜੋੜ ਮੇਲਾ ਬਣਾਤਾ। ਦੂਜੀ ਗੱਲ ਅਸੀਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਇਤਿਹਾਸ ਨਹੀਂ ਕੋਈ ਪੜ੍ਹਿਆ? ਪਿੰਡਾਂ ਦੇ ਸਰਪੰਚ ਵੀ ਆਪਦੀਆਂ ਵੋਟਾਂ ਦੇ ਮਾਰੇ ਤਾਂ ਮਤਲਬ ਉਹ ਕਹਿੰਦਾ ਮੈਂ ਕਰਾਵਾਂ, ਉਹ ਕਹਿੰਦਾ ਮੈਂ ਕਰਾਵਾਂ, ਮੈਂਬਰ ਉਦੋਂ ਪੱਬਾਂ ਭਾਰ ਹੋਏ ਹੋਏ ਨੇ ਵੀ ਕੱਲ ਨੂੰ ਮੈਂ ਸਰਪੰਚੀ ਚੋਣ ਹੈ, ਫਿਰ ਮੈਨੂੰ ਵੋਟਾਂ ਵੱਧ ਪੈਣ, ਮੈਂ ਮਤਲਬ ਕੁੜੀਆਂ ਬੁੜੀਆਂ ਨੂੰ ਆਪਦੇ ਕੰਨੀ ਕਰਾਂ। ਬੀਬੀਓ ਭੈਣੋ, ਤੁਹਾਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਵੀ ਭਾਈ ਠੀਕ ਹੈ, ਸਾਡਾ ਬਣਦਾ ਹੈ, ਚੱਲ ਤੁਸੀਂ ਮ- ਦਿੰਦੇ ਹੋ ਸਾਡੇ ਮਤਲਬ ਕੁੜੀਆਂ ਨੂੰ ਬਹਾਨੇ ਨਾਲ ਸੂਟ ਛੱਪੇ, ਪਰ ਇਹ ਤਿਉਹਾਰ ਨਹੀਂ ਹੈ ਸਾਡਾ ਕੋਈ। ਤੁਸੀਂ ਇਤਿਹਾਸ ਪੜ੍ਹੋ, ਗੁਰੂ ਗ੍ਰੰਥ ਸਾਹਿਬ 'ਚ ਦੇਖੋ, ਦਸਵੇਂ ਗ੍ਰੰਥ 'ਚ ਦੇਖੋ, ਸਰਬਲੋਹ 'ਚ ਦੇਖੋ। ਜੇ ਕਿਸੇ ਨੂੰ ਨਹੀਂ ਮਤਲਬ ਵਿਸ਼ਵਾਸ ਤਾਂ ਮੇਰੇ ਪਿੰਡ ਆ ਕੇ ਪੜ੍ਹੋ, ਤਿੰਨੇ ਮਤਲਬ ਪ੍ਰਕਾਸ਼ ਨੇ ਸਾਡੇ ਪਿੰਡ ਵੀ। ਇਹ ਕਿਹੜਾ ਛੋਟੀਆਂ ਛੋਟੀਆਂ ਬੱਚੀਆਂ ਦਸ ਦਸ ਸਾਲ ਦੀਆਂ, ਬਾਰਾਂ ਬਾਰਾਂ ਸਾਲ ਦੀਆਂ ਦੇ ਘੱਗਰੇ ਪਵਾ ਕੇ ਤਾਂ ਉਹਨਾਂ ਨੂੰ ਮਤਲਬ ਡੀਜਿਆਂ ਦੇ ਉੱਤੇ, ਗੰਦੇ ਗੀਤਾਂ ਦੇ ਉੱਤੇ ਨਚਾਇਆ ਜਾਂਦਾ ਹੈ। ਇਹ ਕਿੱਡੀ ਮਾੜੀ ਗੱਲ ਹੈ। ਬਾਕੀ ਅਸੀਂ ਸਕੂਲਾਂ ਵਾਲਿਆਂ ਨੂੰ ਵੀ ਕਹਿੰਦੇ ਆ, ਜਿਹੜੇ ਮਤਲਬ ਸਾਡੇ ਦਮਾਲੇ ਬੰਨ੍ਹ ਕੇ ਜਾਂਦੇ ਨੇ ਬੱਚੇ, ਉਹ ਕੜੇ ਪਾ ਕੇ ਜਾਂਦੇ ਨੇ, ਅਸੀਂ ਕਹਿੰਦੇ ਆ ਵੀ ਵੱਡਾ ਕੜਾ ਨਾ ਪਾਉਣ, ਛੋਟੇ ਕੜੇ ਵੀ ਤੇ ਵੀ ਕੀਤੂ ਪ੍ਰੀਤੂ ਹੁੰਦਾ ਹੈ। ਇਹ ਮਤਲਬ ਸਾਡਿਆਂ ਸਿੱਖੀ ਤੇ ਤਾਂ ਕਿੱਡਾ ਵੱਡਾ ਮਤਲਬ ਘਾਣ ਹੋ ਰਿਹਾ ਹੈ। ਇੱਕ ਪਾਸੇ ਮਤਲਬ ਤੀਆਂ ਦੀ ਸਾਡੇ ਗ੍ਰੰਥੀ ਅਰਦਾਸ ਕਰ ਰਹੇ ਨੇ, ਇਹ ਬਹੁਤ ਨਜਾਇਜ਼ ਗੱਲ ਹੈ, ਬਹੁਤ ਘਟੀਆ ਗੱਲ ਹੈ। ਇਹ ਬੇਨਤੀ ਕਰਦੇ ਆ ਵੀ ਇਹਦੇ।